ਹਾਂਜੀ ਵੀ ਯੂਰਪ ਵਾਲਿਓ, ਅੱਜ ਤੁਹਾਡੀ ਗੱਲ ਕਰਨੀ ਆ। ਤੁਸੀਂ ਇਟਲੀ 'ਚ ਰਹਿੰਦੇ ਹੋ, ਜਰਮਨੀ 'ਚ ਰਹਿੰਦੇ ਹੋ, ਤੁਸੀਂ ਫਰਾਂਸ ਵਿੱਚ ਰਹਿੰਦੇ ਹੋ ਜਾਂ ਤੁਸੀਂ ਪੁਰਤਗਾਲ ਵਿੱਚ ਰਹਿੰਦੇ ਹੋ, ਤੁਸੀਂ ਕੈਨੇਡਾ ਦਾ ਵਿਜ਼ਟਰ ਵੀਜ਼ਾ ਲੈਣਾ ਆ ਤੇ ਵਿਜ਼ਟਰ ਵੀਜ਼ਾ ਲੈਣ ਲੱਗਿਆ ਤੁਸੀਂ ਅਕਸਰ ਆਪਣੇ ਪੇਪਰ ਇੰਡੀਆ ਦੇ ਏਜੰਟਸ ਨੂੰ ਜਿਹੜੇ ਪ੍ਰੋਵਾਈਡ ਕਰਦੇ ਹੋ ਤੇ ਉੱਥੋਂ ਤੁਸੀਂ ਆਪਦੇ ਵੀਜ਼ੇ ਲਵਾਉਂਦੇ ਹੋ। ਪਰ ਹੁਣ ਹੋ ਕੀ ਰਿਹਾ ਕਿ ਤੁਹਾਡੇ ਡਾਕੂਮੈਂਟਸ ਨੂੰ ਯੂਜ਼ ਕਰਕੇ, ਤੁਹਾਡੇ ਡਾਕੂਮੈਂਟਸ ਨਾਲ ਛੇੜਖਾਨੀ ਕਰਕੇ ਇੱਥੇ ਲੋਕ ਕੈਨੇਡਾ ਦੇ ਵਿੱਚ ਆ ਰਹੇ ਹੈਗੇ ਆ। ਇੰਡੀਆ ਬੈਠੇ ਏਜੰਟ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਤੁਸੀਂ ਪੇਪਰ ਦਿੰਦੇ ਹੋ ਵੀ ਸਾਡਾ ਵਿਜ਼ਟਰ ਵੀਜ਼ਾ ਲਵਾ ਦਿਓ, ਉਹ ਤੁਹਾਡੇ ਪੇਪਰਾਂ ਦੇ ਨਾਲ ਛੇੜਖਾਨੀ ਕਰਕੇ ਉਹਨਾਂ ਦੇ ਹੋਰ ਮਾੜੀ ਮੋਟੀ ਤੁਹਾਡੇ ਨਾਲ ਦੀਆਂ ਰਲਦੀਆਂ ਪ੍ਰੋਫਾਈਲਾਂ ਦੇਖ ਕੇ ਇੱਥੇ ਲੋਕਾਂ ਨੂੰ ਭੇਜ ਕੇ ਲੱਖਾਂ ਰੁਪਇਆ ਕਮਾ ਰਹੇ ਹੈਗੇ ਨੇ। ਸੋ ਜਿਹੜੇ ਹੁਣ ਇਦਾਂ ਦੇ ਲੋਕ ਕੈਨੇਡਾ ਵਿੱਚ ਆਉਂਦੇ ਨੇ, ਉਹ ਇੱਥੇ ਆ ਕੇ ਜਦੋਂ ਸੀਬੀਐਸਏ ਵਾਲੇ ਉਹਨੂੰ ਸਵਾਲ ਪੁੱਛਦੇ ਨੇ ਤਾਂ ਫੜੇ ਤੇ ਉਹ ਜਾਂਦੇ ਨੇ। ਪਰ ਹੁਣ ਹੁੰਦਾ ਕੀ ਆ ਵੀ ਜਦੋਂ ਤੁਸੀਂ ਕੱਲ ਨੂੰ ਕਿਤੇ ਆਉਣਾ ਹੈ, ਤੁਹਾਡੀ ਵੀ ਕਿਤੇ ਨਾ ਕਿਤੇ ਕੁਐਸਚਨਿੰਗ ਹੋ ਸਕਦੀ ਆ। ਇਸੇ ਤਰੀਕੇ ਦੇ ਨਾਲ ਹੁਣ ਪਿੱਛੇ ਇੱਕ ਸਾਡੇ ਸਾਹਮਣੇ ਕੇਸ ਆਇਆ, ਮੁੰਡੇ ਦਾ ਰਿਫਿਊਜੀ ਕੇਸ ਲੱਗਾ, ਤਾਂ ਜਦੋਂ ਉਹਦੀ ਸਾਰੀ ਫਾਈਲ ਡਿਸਕਲੋਜ਼ਰ ਅੰਦਰ ਨਿਕਲਿਆ ਆ ਤਾਂ ਉਹਦੇ ਵਿੱਚ ਪਤਾ ਲੱਗਾ ਵੀ ਆ ਫਲਾਣੇ ਬੰਦੇ ਦੀ ਸੰਜੋਰਨੋ ਲੱਗੀ ਆ, ਕਿਸੇ ਹੋਰ ਦੀ ਜੌਬ ਲੈਟਰ ਲੱਗੀ ਹੋਈ ਆ। ਉਹਨੂੰ ਇਹ ਦਿਖਾਇਆ ਵੀ ਇਹ ਇਟਲੀ ਦਾ ਸੰਜੋਰਨੋ ਹੋਲਡਰ ਆ ਤੇ ਇਟਲੀ ਦੇ ਵਿੱਚ ਪਿਛਲੇ ਤਿੰਨ ਚਾਰ ਸਾਲ ਤੋਂ ਉੱਥੇ ਰਹਿ ਰਿਹਾ ਹੈਗਾ ਆ। ਸੋ ਇਹ ਦੇਖੋ ਵੀ ਜੇ ਇਟਲੀ ਦੀ ਸੰਜੋਰਨੋ ਯੂਜ਼ ਹੋ ਸਕਦੀ ਆ ਤਾਂ ਪੁਰਤਗਾਲ ਵਾਲਿਆਂ ਦਾ ਕਿਹੜਾ ਰੈਜ਼ੀਡੈਂਸੀ ਕਾਰਡ ਨਹੀਂ ਯੂਜ਼ ਹੋ ਸਕਦਾ, ਜਾਂ ਜਰਮਨੀ ਵਾਲਿਆਂ ਦਾ ਕਿਹੜਾ ਪੇਪਰ ਆ ਜਿਹੜਾ ਨਹੀਂ ਯੂਜ਼ ਹੋ ਸਕਦਾ ਹੈਗਾ। ਸੋ ਇਸ ਚੀਜ਼ ਨੂੰ ਤੁਸੀਂ ਰੋਕਣ ਦੀ ਕੋਸ਼ਿਸ਼ ਕਰੋ। ਜਦ ਵੀ ਤੁਸੀਂ ਆਪਦਾ ਵੀਜ਼ਾ ਲਵਾਉਣਾ ਤੇ ਕੈਨੇਡਾ ਦੇ ਰੈਗੂਲੇਟਡ ਕੰਸਲਟੈਂਟ ਨੂੰ ਜਾਂ ਕੈਨੇਡਾ ਦੇ ਲਾਇਰ ਨੂੰ ਰੀਚ ਆਊਟ ਕਰੋ। ਬਹੁਤਾ ਪੈਸਿਆਂ ਦੇ ਪਿੱਛੇ ਨਾ ਭੱਜਿਆ ਕਰੋ ਵੀ ਉੱਥੇ ਸਾਡੇ ਪੰਜ ਸੱਤ ਹਜ਼ਾਰ ਦੇ ਵਿੱਚ ਕੰਮ ਹੋ ਜਾਂਦਾ ਹੈ। ਇੱਥੇ ਤੁਹਾਡੇ ਕੰਸਲਟੈਂਟ ਨੇ ਪੈਸੇ ਤੁਹਾਡੇ ਕੋਲ ਜ਼ਰੂਰ ਥੋੜੇ ਵੱਧ ਲੈਣੇ ਹੁੰਦੇ ਨੇ, ਪਰ ਤੁਹਾਨੂੰ ਥੋੜੀ ਮਨ ਦੀ ਸ਼ਾਂਤੀ ਹੋਊਗੀ ਵੀ ਤੁਹਾਡੇ ਜਿਹੜੇ ਡਾਕੂਮੈਂਟ ਹੈਗੇ ਉਹ ਮਿਸਯੂਜ਼ ਨਹੀਂ ਹੋ ਰਹੇ ਹੈਗੇ। ਤੁਹਾਡੇ ਕੋਲ ਬਹੁਤ ਸਾਰੇ ਰਾਈਟਸ ਹੁੰਦੇ ਨੇ, ਜੇ ਤੁਹਾਡੇ ਨਾਲ ਕੋਈ ਧੋਖਾਧੜੀ ਹੋਈ ਹੋਵੇ ਤਾਂ ਤੁਸੀਂ ਕੈਨੇਡਾ ਵਿੱਚ ਕਿਸੇ ਦੀ ਕੰਪਲੇਂਟ ਕਰ ਸਕਦੇ ਹੋ। ਇੰਡੀਆ ਵਿੱਚ ਤੁਸੀਂ ਦੱਸੋ ਤਾਂ ਕਿਸੇ ਦੀ ਕੰਪਲੇਂਟ ਕਰਕੇ ਅਗਲਿਆਂ ਦੇ ਪੁਲਿਸ ਵਾਲਿਆਂ ਦੇ ਸਿੱਧੇ ਹੱਥ ਰਲੇ ਹੁੰਦੇ ਆ, ਕੋਈ ਉੱਥੇ ਕਿਸੇ ਨੂੰ ਨਹੀਂ ਪੁੱਛਦਾ ਹੈਗਾ। ਪਰ ਤੁਹਾਡੇ ਡਾਕੂਮੈਂਟ ਮਿਸਯੂਜ਼ ਹੋਏ ਆ, ਕਿਤੇ ਨਾ ਕਿਤੇ ਤੁਹਾਨੂੰ ਕੈਨੇਡਾ ਚ ਆਇਆਂ ਨੂੰ ਟਰਬਲ ਆ ਸਕਦੀ ਹੈਗੀ ਆ। ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਓ ਤੇ ਅਗਾਂਹ ਤੋਂ ਕੋਈ ਵੀ ਕੰਸਲਟੈਂਟ ਚੂਜ਼ ਕਰਨਾ ਤੇ ਕੈਨੇਡਾ ਦਾ ਰੈਗੂਲੇਟਡ ਲਾਇਸੈਂਸਡ ਕੰਸਲਟੈਂਟ ਜਾਂ ਲਾਇਰ ਹੀ ਤੁਸੀਂ ਚੂਜ਼ ਕਰਨਾ। ਇਸ ਚੀਜ਼ ਨੂੰ ਹੁਣ ਜ਼ਰੂਰ ਆਪਣੇ ਧਿਆਨ ਵਿੱਚ ਰੱਖਿਓ ਜੇ। ਰੱਬ ਰਾਖਾ।
ਕੈਨੇਡਾ ਦੇ ਵਿੱਚ ਜੇ ਇਸ ਵੇਲੇ ਕੋਈ ਸਭ ਤੋਂ ਦੁਖੀ ਆ ਨਾ, ਤਾਂ ਉਹ ਹੈਗੇ ਸਾਡੇ ਇੰਟਰਨੈਸ਼ਨਲ ਸਟੂਡੈਂਟ, ਜਿਹੜੇ ਥਾਂ ਬਥਾਂ ਧੱਕੇ ਖਾ ਰਹੇ ਆ ਪੀਆਰ ਲੈਣ ਵਾਸਤੇ। ਔਰ ਇੰਨੇ ਭੋਲੇ ਆ, ਜਿੱਧਰ ਨੂੰ ਕੋਈ ਕਹਿੰਦਾ ਨਾ ਕਿ ਫਲਾਣੀ ਸਟੇਟ ਪਰ ਚੱਲ ਜਾਓ, ਫਲਾਣੀ ਪ੍ਰੋਵਿੰਸ ਵਿੱਚ ਚੱਲ ਜਾਓ, ਉਧਰ ਹੀ ਹੋ ਤੁਰਦੇ ਆ। ਇਹਨਾਂ ਦੇ ਨਾਲ ਨਾ ਧੱਕਾ ਨਾ ਕਰਿਆ ਕਰੋ। ਇਹਨਾਂ ਨੂੰ ਇਸ ਵੇਲੇ ਤੁਹਾਡੇ ਕੋਲੋਂ ਪੈਸੇ ਧੇਲੇ ਦੀ ਲੋੜ ਘੱਟ ਆ, ਜਦ ਕਿ ਇਹਨਾਂ ਨੂੰ ਇੱਕ ਗਾਈਡੈਂਸ ਦੀ ਲੋੜ ਆ। ਔਰ ਮੇਰੀ ਪੂਰੀ ਕੋਸ਼ਿਸ਼ ਹੁੰਦੀ ਆ ਵੀ ਜੇ ਕੋਈ ਇੰਟਰਨੈਸ਼ਨਲ ਸਟੂਡੈਂਟ ਕਿਸੇ ਗੱਲ ਵਿੱਚ ਫਸ ਗਿਆ ਜਾਂ ਕਿਸੇ ਦਾ ਕੋਈ ਭਲਾ ਹੋ ਸਕਦਾ ਆ, ਤੇ ਉਹਨੂੰ ਇੱਕ ਚੰਗੀ ਨੇਕ ਸਲਾਹ ਦੇ ਕੇ ਉਹਦਾ ਭਲਾ ਕਰ ਦਿੱਤਾ ਜਾਵੇ। ਔਰ ਇਹ ਸਾਡਾ ਨੈਕਸਟ ਭਵਿੱਖ ਆ, ਸਾਡਾ ਫਿਊਚਰ ਆ। ਅਸੀਂ ਵੀ ਹੁਣ ਅੱਧ ਖੜ ਉਮਰ 'ਚ ਜਾਂਦੇ ਪਏ ਆ, ਹੌਲੀ ਹੌਲੀ ਅਸੀਂ ਵੀ ਰਿਟਾਇਰਮੈਂਟ ਵਾਲੇ ਪਾਸੇ ਜਾਣਾ ਆ। ਇਹਨਾਂ ਦੇ ਨਾਲ ਹੀ ਅਗਲਾ ਸਾਡਾ ਇੱਥੇ ਦਾ ਕੰਮ ਧੰਦਾ ਚੱਲਣਾ ਹੈਗਾ ਆ। ਸੋ ਇਹਨਾਂ ਨੂੰ ਸੰਭਾਲੀਏ, ਇਹਨਾਂ ਦੇ ਨਾਲ ਨਾ ਧੱਕਾ ਨਾ ਕਰੀਏ। ਔਰ ਬਾਕੀ ਰਹੀ ਗੱਲ, ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਬਹੁਤ ਸਾਰੇ ਜਿਹੜੇ ਬੱਚੇ ਆ ਨਾ, ਉਹ ਕੁਝ ਆਪਣੀਆਂ ਮਨਮਾਨੀਆਂ ਕਰਕੇ ਜਾਂ ਆਪਣੀਆਂ ਅਹ ਜਵਾਨੀ ਦੀਆਂ ਗਲਤੀਆਂ ਵੀ ਚਲੋ ਸਾਰੇ ਕਰਦੇ, ਅਸੀਂ ਵੀ ਕਰਦੇ ਆਏ ਆ। ਉਹ ਵੀ ਇਹਨਾਂ ਗਲਤੀਆਂ ਦੇ ਵਿੱਚ ਨਾ ਕਈ ਵਾਰੀ ਬਹੁਤ ਵੱਡਾ ਨੁਕਸਾਨ ਕਰ ਪੈਂਦੇ ਆ। ਪਰ ਇਹਨਾਂ ਨੂੰ ਭੰਡੋ ਨਾ ਯਾਰ, ਇਹਨਾਂ ਦੀ ਇਮਦਾਦ ਕਰੋ। ਇਹ ਵੀ ਘਰੋਂ ਇੱਕ ਚੰਗਾ ਭਵਿੱਖ ਬਣਾਉਣ ਲਈ ਆਏ ਹੈਗੇ ਆ। ਤੁਸੀਂ ਵੀ ਆਏ ਸੀ ਨਾ, ਮੈਂ ਵੀ ਆਇਆ, ਤੇ ਫਰਕ ਤੁਹਾਡੇ ਸਾਡੇ 'ਚ ਕੀ ਹੈਗਾ? ਇਹ ਵੀ ਉਵੇਂ ਦੇ ਹੀ ਆ। ਆਓ ਰਲ ਮਿਲ ਕੇ ਇਹਨਾਂ ਦਾ ਸਾਥ ਦਈਏ।